ਵਿਕਰਮ ਜੀ ਆਦਿ ਜ਼ਮਾਨਤ ਅੱਜ ਮੋਹਾਲੀ ਦੀ ਅਦਾਲਤ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਹੈ ਬੜਾ ਰੌਲਾ ਪਾਇਆ ਗਿਆ ਸੀ ਔਰ ਰੌਲਾ ਪਾਇਆ ਜਾ ਰਿਹਾ ਹੈ ਕਿ ਇਹ ਸਿਆਸੀ ਵਿਰੋਧੀ ਚਾਲ ਕਰਕੇ ਕੀਤਾ ਗਿਆ ਘਟੋ ਘਟ ਹੁਣ ਪਤਾ ਲੱਗ ਜਾਣਾ ਚਾਹੀਦਾ ਜਦੋਂ ਮਾਨਯੋਗ ਅਦਾਲਤ ਨੇ ਐਡੀ ਲੰਬੀ ਕੇਸ ਜ਼ਮਾਨਤ ਦੀ ਅਰਜ਼ੀ ਦੇਤੇ ਸੁਣਵਾਈ ਕਰਨ ਤੋਂ ਬਾਅਦ ਇਸ ਜ਼ਮਾਨਤ ਨੂੰ ਖਾਰਜ ਕਰ ਦਿੱਤਾ ਹੈ ਖਾਰਜ ਇਸ ਕਰਕੇ ਕੀਤਾ ਕਿ ਸਰਕਾਰ ਦੇ ਵੱਲੋਂ ਜਿਹੜਾ ਕੇਸ ਬਣਾਇਆ ਗਿਆ ਸੀ ਉਹਦੇ ਵਿੱਚ ਪੁਖਤਾ ਸਬੂਤ ਮੌਜੂਦ ਨੇ ਘਟੋ-ਘਟ ਹੁਣ ਵਿਕਰਮ ਮਜੀਠੀਆ ਦੀ ਪੈਰਵਾਈ ਕਰਨ ਵਾਲਿਆਂ ਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਹੈ ਕਿ ਸਰਕਾਰ ਨੇ ਕਿਸੇ ਪੋਲਿਟੀਕਲ ਵੈਦੈਂਤਾ ਦੇ ਤਹਿਤ ਇਹ ਮਾਮਲਾ ਦਰਦ ਨਹੀਂ ਕੀਤਾ ਬਲਕਿ 7 ਤੋਂ 17 ਦੇ ਦੌਰਾਨ ਹੋਈਆਂ ਢੇਰ ਸਾਰੀਆਂ ਬੇਨਿਜਵੀਆਂ ਜਿਹੜੀਆਂ ਸੀ ਉਹਨੂੰ ਸਾਹਮਣੇ ਲਿਆ ਕੇ ਔਰ ਉਹਦੇ ਪੁਖਤਾ ਸਬੂਤ ਇਕੱਤਰ ਕਰਕੇ ਹੀ ਵਿਕਰਮ ਮਜੀਠੀਏ ਨੂੰ ਗ੍ਰਿਫਤਾਰ ਕੀਤਾ